ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੂਸੇ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਹੀਰੇ ਦੇ ਕੋਲ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਹੀਰੇ ਦਾ, ਤੇ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਵੀਰ ਖਰੀਦਦਾ ਤੇ ਵੇਚਦਾ। ਅੱਜ ਇਸ ਵੀਡੀਓ ਵਿੱਚ ਟੋਟਲ ਚਾਰ ਨਗ ਤੁਹਾਨੂੰ ਦਿਖਾਉਣੇ ਆ ਤੇ ਚਾਰੇ ਵਹਿੜਾਂ। ਜੇਕਰ ਦੋਸਤੋ ਇਹਨਾਂ ਵਹਿੜਾਂ ਦੀ ਗੱਲ ਕਰੀਏ, ਤਿੰਨ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ, ਕੋਈ ਹਫਤੇ ਦੇ ਅੰਦਰ ਬਾਰ ਇਹਨਾਂ ਨੂੰ ਸਮਾਂ ਹੋਇਆ ਜੇ ਸੂਈਆਂ ਨੂੰ। ਇੱਕ ਵਹਿੜ ਗੱਭਣ ਲਾਸਟ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਚੌਥੇ ਨੰਬਰ ਤੇ। ਸੋ ਚੌਂ ਵਹਿੜਾਂ ਦੀ ਪੂਰੀ ਡਿਟੇਲ ਹੀਰੇ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਪਿੰਡ ਮੂਸੇ ਵਿਜ਼ਿਟ ਕਰਨੀ ਆ, ਗੱਗੋ ਬੂਹੇ ਤੇ ਬਿਲਕੁਲ ਲਾਗੇ ਪਿੰਡ ਆ, ਸ਼ਿਸ਼ਰੇਵਾਲ ਪਿੰਡ ਥੋੜੀ ਦੂਰੀ ਤੇ ਆ, ਸੁਰ ਸਿੰਘ ਪਿੰਡ ਦੀ ਦੂਰੀ ਇੱਥੋਂ ਕੋਈ ਪੰਜ ਛੇ ਕਿਲੋਮੀਟਰ ਦੀ ਆ। ਭਿੱਖੀਵਿੰਡ ਤੋਂ ਜਿਹੜਾ ਦੋਸਤੋ ਰੋਡ ਝਬਾਲ ਅੰਮ੍ਰਿਤਸਰ ਨੂੰ ਆਉਂਦਾ, ਇਸੇ ਰੋਡ ਦੇ ਉੱਪਰ ਪਿੰਡ ਮੂਸੇ ਤੇ ਝਬਾਲ ਤੋਂ ਤਕਰੀਬਨ ਕੋਈ ਪੰਜ ਛੇ ਕਿਲੋਮੀਟਰ, ਪੰਜ ਕਿਲੋਮੀਟਰ ਹਟਵਾਂ ਪਿੰਡ ਆ, ਠੀਕ ਆ। ਮਾਲੂਵਾਲ, ਗੱਗੋ ਬੂਹਾ, ਸ਼ਿਸ਼ਰੇਵਾਲ ਇਹ ਪਿੰਡ ਬਿਲਕੁਲ ਨਾਲ ਨਾਲ ਲੱਗਦੇ ਆ। ਤੇ ਬਿਲਕੁਲ ਜਦੋਂ ਵੀ ਆਪਾਂ ਇਸ ਘਰੋਂ ਵੀਡੀਓ ਪਾਉਣੇ ਆ, ਪੰਜ ਸੱਤ ਨਗ ਜਿਹੜੇ ਆਪਾਂ ਤੁਹਾਨੂੰ ਦਿਖਾ ਦਈਦੇ ਆ। ਅੱਜ ਟੋਟਲ ਜਿਹੜੇ ਚਾਰ ਪਸ਼ੂ, ਭਾਅ ਪੜਤਾ ਜਿਹੜਾ ਹਰ ਵਾਰ ਦੀ ਤਰ੍ਹਾਂ ਵੈਸੇ ਜਾਇਜ਼ ਹੁੰਦਾ, ਬਟ ਅੱਜ ਵੀ ਜਿਹੜੇ ਪਸ਼ੂ ਆ ਬਿਲਕੁਲ ਵਾਜਬ ਤੇ ਜਾਇਜ਼ ਰੇਟਾਂ ਦੇ ਉੱਪਰ ਨੇ, ਠੀਕ ਹੈ ਜੀ। ਤੇ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਦੋ ਵਹਿੜਾਂ ਦਿਖਾ ਦਾਂਗੇ। ਇੱਕ ਨੇ ਟੀਕਾ ਲਿਆ, ਔਂਸਰ ਵਹਿੜਾਂ ਨੇ ਵੈਸੇ, ਇੱਕ ਨੇ ਟੀਕਾ ਲਿਆ ਤੇ ਇੱਕ ਔਂਸਰ ਆ, ਠੀਕ ਹੈ ਜੀ। ਸੋ ਦੋਨਾਂ ਵਹਿੜਾਂ ਦੀ ਜੋੜੀ ਕਿਸੇ ਵੀਰ ਨੇ ਖਰੀਦਣੀ ਆ, ਉਹਨਾਂ ਬਾਰੇ ਵੀ ਤੁਸੀਂ ਬਾਤਚੀਤ ਕਰ ਸਕਦੇ ਜੇ। ਅੱਜ ਤਰੀਕ ਗਿਆਰਾਂ ਸਤੰਬਰ ਤੇ ਕੱਲ ਬਾਰਾਂ ਸਤੰਬਰ ਨੂੰ ਆਪਾਂ ਵੀਡੀਓ ਅਪਲੋਡ ਕਰ ਦਿਆਂਗੇ। ਆਓ ਕਰਦੇ ਹਾਂ ਗੱਲਬਾਤ ਵੀਰ ਹੀਰੇ ਦੇ ਨਾਲ। ਸਭ ਤੋਂ ਪਹਿਲਾਂ ਵੀਰ ਹੀਰੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਹੋਰ ਭਾਜੀ ਠੀਕ ਠਾਕ ਜੇ?
ਵਧੀਆ ਵਧੀਆ, ਕਿਰਪਾ ਜੀ, ਤੁਸੀਂ ਸੁਣਾਓ?
ਹੀਰੇ ਮਾਰਦੇ ਛਾਲਾਂ ਫਿਰ।
ਹਾਂ, ਚੜ੍ਹਦੀ ਕਲਾ, ਹਾਂ, ਬਾਬੇ ਦੀਪ ਸਿੰਘ ਦੀ ਕਿਰਪਾ ਹੈ ਤੇ।
ਆ ਗਿਆ ਹੀਰਾ ਤੇ ਛਾ ਗਿਆ ਹੀਰਾ ਹੋ ਜਾਵੇ ਫਿਰ। ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ ਹਾਂਜੀ।
ਲੈ ਵੀ ਹੀਰੇ, ਅੱਜ ਨਾਗ ਆਪਣੇ ਕੋਲ ਵੀਰੇ, ਜਿੱਦਾਂ ਆਪਾਂ ਜ਼ਿਕਰ ਕੀਤਾ, ਚਾਰ ਵਹਿੜਾਂ, ਤਿੰਨ ਵਹਿੜਾਂ ਸੂਈਆਂ ਤਾਜ਼ੀਆਂ।
ਤਿੰਨ ਤਿੰਨ ਵੜਾ ਭਾਜੀ ਸੂਈਆਂ। ਹਾਂ, ਆਹ ਪਰਸੋਂ ਦੀ ਸੂਈ ਆ ਤੇ ਆਹ ਦਸਾਂ ਦਿਨਾਂ ਦੀ ਸੂਈ ਆ, ਉਹ ਵੀ ਤੀਜੇ ਦਿਨ ਦੀ ਸੂਈ ਆ।
ਹਾਂਜੀ ਹਾਂਜੀ, ਠੀਕ ਹੈ ਜੀ,
ਤੇ ਇੱਕ ਟੁੱਕੀ ਵੈੜ ਜਾਇਜ਼ ਮੁੱਲ ਮਗਰੋਂ ਦੀ ਵਗਾਵਾਂਗੇ, ਮੁੱਲ ਜਾਇਜ਼ ਰੱਖਣੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਗੱਬਣ ਵਹਿੜ ਆ, ਤਿਆਰੀ ਵਾਲੀ ਹੈ ਕਿ ਲੈਂਦੀ ਅੱਠ ਸੱਤ ਦਿਨ?
ਨਹੀਂ ਲੈਂਦੀ, ਹਫਤਾ ਖੜਦੀ ਆ।
ਚਲੋ ਲਓ ਦੋਸਤੋ, ਜਦੋਂ ਹੁੰਦੇ ਤਾਂ ਇਹ ਬਿਲਕੁਲ ਆਪਾਂ ਉਹਦੀ ਵਾਰੀ ਤੇ ਗਏ ਤੇ ਪੂਰੀ ਡਿਟੇਲ ਤੁਹਾਨੂੰ ਮਿਲੂਗੀ।
ਹਾਂਜੀ ਹਾਂਜੀ।
ਇੱਕ ਸ਼ੁਰੂਆਤ ਆਪਾਂ ਇਸ ਵਹਿੜ ਤੋਂ ਕਰ ਲੈਂਦੇ ਹਾਂ। ਹੀਰੇ, ਇਹ ਤਾਂ ਸੂਆ ਕਿੰਨਾ ਹੋਊਗਾ ਵੀਰ?
ਦੂਜਾ ਸੂਗਾ ਭਾਜੀ।
ਦੂਜਾ ਸੂਆ।
ਹਾਂਜੀ ਹਾਂਜੀ।
ਤੇ ਕਿੰਨੇ ਕਾ ਕੱਲ ਪਰਸੋਂ ਸੂਈ ਹੈ ਕਿ ਹੋ ਗਏ ਚਾਰ ਪੰਜ ਦਿਨ?
ਤੀਜਾ ਦਿਨ ਹੋ ਗਿਆ ਅੱਜ।
ਤੀਜਾ, ਠੀਕ ਹੈ।
ਹਾਂਜੀ ਹਾਂਜੀ।
ਬੌਲਾ ਕਿੰਨਾ ਕੁ ਹੋਊਗਾ?
ਬੋਲਾ ਅੱਠ ਕਿਲੋ ਮਿੰਤੀ ਵਾਲਾ ਹੋਊਗਾ, ਚਵਾਈ ਇੱਕ ਨੰਬਰ।
ਅੱਠ ਕਿਲੋ ਬੌਲਾ। ਲਓ ਮਗਰ ਦੋਸਤੋ ਵੱਛਾ ਮੇਲ ਕਾਫ, ਆਹ ਦੇਖੋ ਜੀ, ਠੀਕ ਆ।
ਹਾਂਜੀ ਹਾਂਜੀ।
ਸੂਆ ਦੂਜਾ, ਦੂਜਾ ਹੀ ਸੂਆ ਨਾ ਹੀਰੇ ਕਿ ਪਲੂਣੀ ਆ ਪਹਿਲਣ?
ਨਹੀਂ, ਦੂਜਾ ਸੂਗਾ, ਦੂਜਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਦੰਦਾਂ ਨਹੀਂ ਉਸ ਤਰ੍ਹਾਂ। ਹਾਂਜੀ ਹਾਂਜੀ।
ਲਓ ਦੋਸਤੋ, ਪਲੂਣ ਦੂਜਾ ਸੂਆ ਸੂਈ ਆ। ਇੱਕ ਵਾਰੀ ਤੁਹਾਨੂੰ ਥਣ ਆਪਾਂ ਲਾ ਕੇ ਦਿਖਾ ਦਈਏ। ਦੁੱਧ ਬੌਲਾ ਕਿੰਨਾ ਦੱਸਿਆ ਰੇ?
ਅੱਠ ਕਿਲੋ ਲੀਟਰ ਹੈਗਾ, ਠੰਡਾ ਹੋਊਗਾ ਅੱਠ ਕਿਲੋ।
ਅੱਠ ਕੁ ਲੀਟਰ ਹੈਗਾ। ਲਓ ਜੀ, ਅੱਠ ਕਿਲੋ ਮੰਨ ਲਓ ਕੋਈ ਵੀਰ, ਠੀਕ ਹੈ ਜੀ। ਬੌਲਾ ਇਹਦੇ ਥੱਲੇ ਹਾਜ਼ਰ ਆ। ਚੋਣ ਚਵਾਉਣ ਚੰਗੀ ਵੀਰ?
ਚੋਣ ਇੱਕ ਨੰਬਰ, ਕੋਈ ਵੰਗਾ ਨੇ ਭਾਅ ਪਾਓ ਤੇ ਵੱਧ ਘੱਟ ਥਾਣ ਹੋ ਜਾਊ, ਉਹ ਗਰੰਟੀ ਸਾਡੀ।
ਠੀਕ ਹੈ ਜੀ। ਲਓ ਦੋਸਤੋ, ਕਿਸੇ ਰਕਮ ਦਾ ਕੋਈ ਵੰਗਾ ਰੱਸੀ ਨਿਆਣਾ ਪਾਉਣਾ, ਵੈਸੇ ਮੋਸਟਲੀ ਚਲੋ ਆਪਾਂ ਵਹਿੜਾਂ ਦੀ ਗੱਲ ਕਰੀਏ ਤੇ ਪਾ ਲਈਦਾ, ਚੰਗੀ ਗੱਲ ਆ, ਬਟ ਕੋਈ ਵੀਰ ਪਾ ਲੇ ਚਾਹੇ ਨਾ ਪਾ ਲੇ, ਕੋਈ ਮੁਸ਼ਕਲ ਵਾਲੀ ਗੱਲ ਨਹੀਂ ਗੀ। ਤੇ ਕੱਦ ਮੀਡੀਅਮ, ਖੋਲ ਕੇ ਤੋੜ ਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ। ਅੱਜ ਤੀਜਾ ਦਿਨ, ਅੱਠ ਕਿਲੋ ਬੌਲਾ, ਮਗਰ ਬੱਚਾ।
ਆ ਲਿਓ ਜੀ। ਸੋ ਕੱਦ ਦੀ ਗੱਲ ਕਰੀਏ ਤੇ ਜਿਹੜੀ ਦੋਸਤੋ ਦਰਮਿਆਨੀ ਹਾਈਟ ਆ, ਜਿੱਦਾਂ ਕਿ ਨਾਰਮਲ ਇੱਕ ਆਪਾਂ ਜਰਸੀ ਵਹਿੜਾਂ ਦੇਖਦੇ ਆ, ਓਡੀ ਹਾਈਟ ਮੰਨ ਕੇ ਤੁਸੀਂ ਸੌਦਾ ਕਰ ਲਿਓ। ਤੇ ਰੇਟ ਵੀ ਜਿਹੜਾ ਬਿਲਕੁਲ ਵਾਜਬ ਤੇ ਜਾਇਜ਼ ਰਹਿਣ ਵਾਲਾ, ਠੀਕ ਹੈ ਜੀ। ਸੋ ਵੱਛੀ ਬਿਲਕੁਲ ਨਵੀਂ ਆ, ਤਾਜ਼ੀ ਸੂਈ ਆ ਤੇ ਨਾੜੂਆ ਤੁਹਾਨੂੰ ਆਪਾਂ ਜਿਹੜਾ ਦਿਖਾਈ ਦਿੱਤਾ ਬੱਚੇ ਦੇ ਨਾਲ ਆ ਪ੍ਰੋਪਰ ਤੁਸੀਂ ਦੇਖ ਲਓ, ਠੀਕ ਆ। ਸੋ ਚੋਣ ਚਵਾਉਣ ਦੀ ਵੀਰ ਤਸੱਲੀ ਦੇ ਰਿਹਾ। ਹੀਰੇ ਅੱਠ ਕਿਲੋ ਬੋਲਾ ਵੈਸੇ ਨਾਰਮਲ, ਚਲੋ ਜ਼ਿਆਦਾ ਨਹੀਂ ਆਪਾਂ ਕਹਿੰਦੇ ਨੌ ਦਸ।
ਨਹੀਂ ਅੱਠ ਕੀ ਆ, ਮੈਂ ਤੁਹਾਨੂੰ ਚੈੱਕ ਵਾਲਾ ਉਸ ਤਰ੍ਹਾਂ ਭਾਵੇਂ ਦਸ ਹੀ ਹੋਵੇ ਤੇ ਕਿਹੜਾ ਠੰਡਾ ਲੀਟਰ ਵਾਲਾ ਹੋਊਗਾ, ਅੱਠ ਕਿਲੋ ਹੋਊਗਾ।
ਅੱਛਾ ਜੀ, ਦੁੱਧ ਨਾਰਮਲ ਚਵਾਈ ਜਾਊਗੀ ਇਹਨਾਂ ਕੋਈ ਦਸ ਗਿਆਰਾਂ ਬਾਰਾਂ
ਹਾਂਜੀ, ਆਹ ਦਸ ਬਾਰਾਂ ਕਿਲੋ ਕੱਢੂਗੀ, ਉਹਨੇ ਦਸ ਗਿਆਰਾਂ ਕਿਲੋ ਪਹਿਲੇ ਸੂਏ ਦਿੱਤਾ।
ਪਹਿਲਣ ਨੇ
ਹਾਂਜੀ ਹਾਂਜੀ, ਮੈਂ ਤੁਹਾਨੂੰ ਆਖੀ ਜਾਵਾਂ ਚੌਦਾਂ ਪੰਦਰਾਂ ਦਊਗੀ, ਬਾਰਾਂ ਤੇਰਾਂ ਕਿਲੋ ਦਊਗੀ।
ਤੇ ਉਹ ਮਤਲਬ ਦਸ ਗਿਆਰਾਂ ਗਿਆਰਾਂ ਬਾਰਾਂ ਲੀਟਰ ਚਵਾਈ ਜਾਵੇ, ਥੋੜਾ ਨਹੀਂਗਾ ਦੁੱਧ ਬਹੁਤ ਆ।
ਹਾਂ ਹਾਂਜੀ, ਦਈ ਜਾਣਾ। ਹੈਗੀ ਜਰਸੀ ਆ ਤਾਂ ਦੁੱਧ ਸੰਘਣਾ ਹੋਊਗਾ।
ਠੀਕ ਹੈ ਜੀ।
ਹਾਂ, ਜਰਸੀ ਕ੍ਰਾਸ।
ਅੱਛਾ, ਤੇ ਇਹਦਾ ਹੀਰੇ ਮੁੱਲ ਕੀ ਕਰਦੇ ਆਪਾਂ, ਕੀ ਰਵਾਂ ਆ?
ਮੁੱਲ ਬਹੁਤ ਜਾਇਜ਼ ਰੱਖਣਾ, ਪੈਂਤੀ ਹਜ਼ਾਰ ਕਰਦਾ ਭਾਜੀ।
ਅੱਛਾ ਜੀ, ਮੈਂ ਕਿਹਾ ਕਿਤੇ ਹੀਰਾਂ ਦਾ ਮੁੱਲ ਬਹੁਤ ਕਰਨਾ ਹੈ।
ਹਾਂਜੀ ਹਾਂਜੀ, ਨਹੀਂ ਨਹੀਂ, ਜਾਇਜ਼ ਰੱਖਣਾ, ਜਾਇਜ਼ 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 ਆ।
ਅੱਛਾ, ਮੁੱਲ ਜਾਇਜ਼ ਆ ਬਿਲਕੁਲ, ਹਨਾ, ਪੈਂਤੀ ਹਜ਼ਾਰ।
ਹਾਂਜੀ ਹਾਂਜੀ ਹਾਂਜੀ, ਠੰਡੀ ਇਸ ਤਰ੍ਹਾਂ ਹੀ ਕੋਈ ਕੋਈ ਗੱਲਬਾਤ ਨਹੀਂ ਤਾਂ।
ਲਓ ਜੀ।
ਹਾਂਜੀ, ਇੱਧਰ ਵੇਖੋ,
ਸੋ ਚਵਾਈ ਜਿਹੜੀ ਦੋਸਤੋ ਤੁਸੀਂ ਇਸੇ ਤਰ੍ਹਾਂ ਨਾਲ ਦੀ ਨਾਲ ਹੀ ਦੇਖ ਰਹੇ ਜੇ, ਠੀਕ ਹੈ ਜੀ।
ਇੱਧਰ।
ਸੋ ਚਵਾਈ ਤੁਸੀਂ ਵਿੱਚ ਵੀਡੀਓ ਤੇ ਦੇਖ ਰਹੇ ਜੇ। ਸੋ ਬਹੁਤੇ ਵੀਰਾਂ ਨੇ ਆਨਲਾਈਨ ਸੌਦਾ ਕਰਨਾ ਹੁੰਦਾ, ਉਹਨਾਂ ਦੇ ਲਈ ਆਪਾਂ ਤਾਂ ਕਰਕੇ ਜਿਹੜੀਆਂ ਦੋਸਤੋ ਧਾਰਾਂ ਧੂਰਾਂ ਮਾਰ ਕੇ ਦਿਖਾ ਦਿੰਦੇ ਆ, ਠੀਕ ਹੈ ਜੀ।
ਉਹਨੇ ਬਹੁਤ ਚੰਗੀ ਆ, ਉਹੋ ਜਿਹੀ ਨਹੀਂ ਹੈਗੀ।
ਬਾਕੀ ਚੋਣ ਚਵਾਉਣ ਚੰਗੀ ਆ, ਥਣ ਥੁਣ ਦੀ ਆ ਵੰਡ ਵੁੰਡ ਤੁਸੀਂ ਵੇਖ ਲਓ, ਠੀਕ ਆ। ਆ ਲਓ ਜੀ। ਸੋ ਪੈਂਤੀ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਜਿਹੜੀ ਵੈੜ ਮਿਲ ਜੂਗੀ। ਸੋ
ਨਹੀਂ ਨਹੀਂ, ਪੈਂਤੀ ਹਜ਼ਾਰ ਮੁੱਲ ਕਰਦੇ, ਬੱਤੀ ਹਜ਼ਾਰ ਦੀ ਦਵਾਂਗੇ।
ਯੈਸ ਨੋ ਬੱਤੀ ਹਜ਼ਾਰ ਦੀ, ਠੀਕ ਹੈ ਜੀ।
ਹਾਂ, ਬੱਤੀ ਹਜ਼ਾਰ ਦੀ ਦਵਾਂਗੇ। ਹਾਂਜੀ ਹਾਂਜੀ, ਜਾਇਜ਼ ਰੱਖਣੀ ਕਮਾਈ, ਜ਼ਿਆਦਾ ਮੋਟਾ ਕੰਮ ਨਹੀਂ ਕਰਨਾ।
ਲਓ ਜੀ, ਯੈਸ ਨੋ ਬੱਤੀ ਹਜ਼ਾਰ ਦੀ, ਠੀਕ ਹੈ ਜੀ, ਬੱਤੀ ਹਜ਼ਾਰ ਦੀ।
ਹਾਂਜੀ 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 ਹਾਂਜੀ
ਅੱਗੇ ਹੀਰੇ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਐਚ ਐਫ ਦੇ ਵਿੱਚ ਕ੍ਰਾਸ ਆ ਗਈ ਆ,
ਹਾਂਜੀ, ਇਹ ਦਸਾਂ ਦਿਨਾਂ ਦੀ ਭਾਈ ਸੂਈ ਆ।
ਦਸਾਂ ਦਿਨਾਂ ਦੀ।
ਹਾਂਜੀ ਹਾਂਜੀ ਹਾਂਜੀ, ਬੱਚਾ ਬੱਚਾ।
ਮਗਰ ਬੱਚਾ ਕਿਹਦਾ ਗਿਆ? ਮਗਰ ਬੱਚਾ ਬੱਚੀ ਏ। ਲਓ ਜੀ, ਮਗਰ ਇਹਦੇ ਵੀ ਬੱਚਾ, ਦਸਾਂ ਕੁ ਦਿਨਾਂ ਦਾ ਸੂਆ, ਤੇ ਸੂਆ ਹੈ ਵੀ ਦੂਜਾ ਕੀ ਆ?
ਹਾਂਜੀ, ਦੂਜਾ ਸੂਗਾ ਭਾਈ, ਦੂਜਾ ਸੂਗਾ।
ਦੂਜਾ ਕਿ ਸੂਆ? ਦੂਜਾ ਸੂਆ।
ਹਾਂਜੀ,
ਇਹ ਹੀਰੇ ਕਿੰਨੇ ਕੁ ਦੇ ਆ ਗਈ ਦੁੱਧ ਤੇ ਹੁਣ?
ਇਹ ਗਿਆਰਾਂ ਕਿਲੋ ਹੋਊਗਾ ਮਿੰਤੀ ਵਾਲਾ ਭਾਜੀ।
ਗਿਆਰਾਂ ਕਿਲੋ।
ਹਾਂ, ਖੋਲ ਕੇ ਵਗਾ ਦੇ ਜਾਣਾ,
ਲਓ ਜੀ। ਸੋ ਡੱਬੀ ਆ ਦੋਸਤੋ, ਰੰਗ ਪ੍ਰਿੰਟ ਦੀ ਗੱਲ ਕਰੀਏ, ਡੱਬੀ ਸੈਕੰਡ ਟਾਈਮਰ ਆ, ਦੂਜਾ ਸੂਆ ਤੇ ਦਸ ਕੁ ਕਿਲੋ, ਗਿਆਰਾਂ ਦਸ ਦਸ ਗਿਆਰਾਂ ਕਿਲੋ ਤੇ ਚੱਲਣ ਡਈ ਆ।
ਖੋਲ ਦੇ। ਇਹ ਦਸ ਗਿਆਰਾਂ ਕਿਲੋ ਆ, ਮੈਂ ਤੈਨੂੰ ਆਖੀ ਜਾਵਾਂ ਚੌਦਾਂ ਪੰਦਰਾਂ ਨਹੀਂ, ਦਸ ਕਿਲੋ ਹੈਗਾ,
ਲਓ ਜੀ, ਦਸ ਕਿਲੋ ਨੈਟ ਜਿਹੜਾ ਇਹਦੇ ਥੱਲੇ ਕਿਸਾਨ ਵੀਰੋ ਦੁੱਧ, ਕੋਈ ਦਸਾਂ ਕੁ ਦਿਨਾਂ ਦਾ ਸੂਆ ਕੋਠਾ, ਦਸਾਂ ਦਿਨਾਂ ਦਾ ਵੀਰ ਮੰਨ ਲਏ ਕੋਈ।
ਗਿਆਰਾਂ ਕਿਲੋ ਹੈਗਾ ਮਿੰਤੀ ਵਾਲਾ।
ਲਿਆਓ ਜੀ। ਸੋ ਕੱਦ ਜਿਹੜਾ ਦੋਸਤੋ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਹੈ ਇਹਦੀ, ਵੱਡੀ ਆ ਵੈੜ, ਠੀਕ ਹੈ ਜੀ। ਮੀਡੀਅਮ ਤੋਂ ਥੋੜੀ ਜਿਹੀ ਉੱਚੀ ਹਾਈਟ ਆਪਾਂ ਤੁਹਾਨੂੰ ਕਾਊਂਟ ਕਰਾ ਦਿੰਨੇ ਆ।
ਉਹ ਤਾਂ ਠੰਡੀ ਭਾਜੀ ਹੈ ਵੀ, ਇਹੋ ਜਿਹਾ ਚੱਕਰ ਨਹੀਂ ਕੋਈ ਹੈਗਾ, ਭਾਵੇਂ ਇਤਨਾ ਪੈ ਜਾ ਥੱਲੇ ਕੋਈ।
ਹਾਂ ਠੀਕ ਹੈ ਜੀ। ਔਰ ਵੀ ਐਨੂੰ ਕਿਤੇ ਮਾੜਾ ਹੋਇਓ।
ਲਓ ਜੀ, ਓਏ ਕੀ ਕਰ ਉਧਰ
ਥਣ ਜਿਹੜਾ ਦੋਸਤੋ ਪੂਰਾ ਹੱਥੀ ਚਵਾਈ ਵਾਲਾ ਥੋੜਾ ਲੱਗ ਗਿਆ, ਤੁਹਾਨੂੰ ਦਿਖਾ ਦਿੰਦੇ ਆ, ਠੀਕ ਹੈ ਜੀ। ਥੋੜਾ ਬਥੇਰੇ ਗੱਲਬਾਤ ਸਮਝ ਆ ਜਾਊਗੀ। ਆਹ ਕਰੋ ਚੈੱਕ। ਸੋ ਹੱਥੀ ਚਵਾਈ ਦਾ ਥਣ ਆ, ਬਹੁਤ ਵਧੀਆ ਚਵਾਈ ਜਿਹੜਾ ਤੁਸੀਂ ਕਰ ਲਓਗੇ ਮੁੱਠੀ ਨਾਲ, ਠੀਕ ਹੈ ਜੀ। ਹੱਥੀ ਚਵਾਈ ਦਾ ਥਣ। ਸੋ ਦਸ ਗਿਆਰਾਂ ਦਸ ਗਿਆਰਾਂ ਕਿਲੋ ਦੁੱਧ।
ਥਾਣ ਬਾਅਦ ਘੱਟ ਹੋਵੇ, ਭੂਰ ਛੱਟਾ ਹੋਵੇ, ਆਪਣੀ ਗਾਰੰਟੀ ਹੋਊਗੀ।
ਠੀਕ ਹੈ ਜੀ।
ਹਾਂਜੀ, ਟੁੱਕੇ ਡੰਗਰ ਦੀ ਚੱਲ ਦਿੱਤੀ ਨਹੀਂ ਜਾਂਦੀ, ਸੋਇਆ ਆਪਾਂ ਚੋਇਆ ਹੱਥੀਂ।
ਵੀਰੇ ਕਿੰਨੀ ਡਿਮਾਂਡ ਕੀ ਵੀਰੇ ਮੁੱਲ ਵਾਲੀ ਇਹਦੀ?
ਮੁੱਲ ਚਾਲੀ ਹਜ਼ਾਰ ਕਰਦੇ ਹਾਂ ਭਾਜੀ।
ਚਾਲੀ ਹਜ਼ਾਰ।
ਹਾਂਜੀ, ਸੈਂਤੀ ਹਜ਼ਾਰ ਦੀ ਦੇ ਦਾਂਗੇ, ਸਿੱਧੀਆਂ ਛੋਟਾਂ ਕਰ ਦੇਣੀਆਂ।
ਲੈ ਇੱਕੋ ਵਾਰੀ ਆਪਾਂ ਮਤਲਬ ਕਿ
ਹਾਂ, ਸਿੱਧੀਆਂ ਛੋਟਾਂ ਤਿੰਨ ਹਜ਼ਾਰ ਕਰ ਦਾਂਗੇ।
ਵੀ ਐਸ ਨੋ ਵਾਲੀ ਗੱਲਬਾਤ ਸੈਂਤੀ ਦੀ।
ਹਾਂਜੀ ਹਾਂਜੀ ਹਾਂਜੀ, ਹਾਂ ਸੈਂਤੀ ਦੀ ਆ।
ਠੀਕ ਹੈ ਜੀ।
ਹਾਂਜੀ,
ਉਹ ਵੀ ਸੈਂਤੀ ਹਜ਼ਾਰ ਦੀ ਮਿਲ ਜੂਗੀ, ਠੀਕ ਹੈ ਜੀ। ਹਾਂ ਨਾ ਜਿਹੜੀ ਸੈਂਤੀ ਹਜ਼ਾਰ ਆ, ਸੋ ਚਾਲੀ ਹਜ਼ਾਰ ਡਿਮਾਂਡ ਆ ਤੇ ਸੈਂਤੀ ਹਜ਼ਾਰ ਦੀ ਇਹ ਯੈਸ ਨੋ ਆ, ਠੀਕ ਆ। ਤੇ ਉਹਦੇ ਵਿੱਚੋਂ ਵੀ ਕੋਈ ਵੀਰ ਤੁਸੀਂ ਕੰਟੈਕਟ ਕਰ ਲਿਓ, ਕੋਈ ਵਿੱਚੋਂ ਕੋਈ ਰੱਸਾ ਛੜਾਈ ਹੈ, ਕੋਈ ਛੋਟ ਛੱਪਾ ਮੌਕੇ ਤੇ ਥੋੜਾ ਬਹੁਤਾ।
ਨਹੀਂ ਛੋਟ ਛਾਪਾ ਕਰਾਂਗੇ ਖੁੱਲਾ,
ਠੀਕ ਹੈ ਜੀ।
ਇਹ ਨਹੀਂ ਆਖਣਾ ਸੌ ਹੀ ਕਰਾਂਗੇ, ਪੰਜ ਸੌ ਕਰਾਂਗੇ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ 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 ਭਾਜੀ, ਵੀਰ ਭਰਾ ਦੂਰੋਂ ਆਵੇ ਮਾਨ ਤਾਨ ਕਰੀਦਾ।
ਐਨੂੰ ਇੱਕ ਦਾ ਹੀਰੇ ਥੋੜਾ ਜਿਹਾ ਵੀਰੇ ਨੂੰ।
ਤੇ ਅਸੀਂ ਇਹ ਵੀ ਗੱਲ ਕਹਿੰਦੇ ਆ, ਕੋਈ ਦੂਜਾ ਦੋ ਡੰਗ ਚ ਹੋਵੇ, ਤਿੰਨ ਡੰਗ ਚ ਹੋਵੇ, ਰਾਤ ਭਾਵੇਂ ਰਵੇ ਆਪਣੇ ਤੋਂ।
ਹਾਂ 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 ਵੀ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਹਾਂਜੀ ਹਾਂਜੀ, ਇਹੋ ਜਿਹੀ ਰੋਟੀ ਅਸੀਂ ਖਾਂਦੇ, ਉਹੋ ਜਿਹੀ ਉਹ ਖਾ ਲੂਗਾ।
ਸਹੀ ਹੈ ਜੀ, ਸਹੀ ਹੈ।
ਹਾਂਜੀ ਹਾਂਜੀ
ਤਾਂ ਦੋਸਤੋ ਜਿੰਨਾ ਦੁੱਧ ਕਿਹਾ ਗਿਆ ਵੀਰਾਂ ਦਾ ਵੀ ਆਪਦੀ ਤਸੱਲੀ ਕਰੋ, ਕੋਈ ਰਹਿਣ ਸਹਿਣ ਦੀ ਪੂਰੀ ਫੈਸਿਲਿਟੀ ਹੈਗੀ ਆ।
ਹਾਂਜੀ ਹਾਂਜੀ, ਰਹਿਣ ਸਹਿਣ ਦਾ ਆਪਣੀ ਗਰੰਟੀ।
ਜਲ ਪਾਣੀ, ਰੋਟੀ ਪਾਣੀ, ਚਾਹ ਪਾਣੀ ਮਿਲੂਗਾ ਮੇਰੇ ਵੀਰਾਂ ਨੂੰ। ਤੇ ਬਾਕੀ ਆਪਦਾ ਕੋਈ ਇੱਕ ਦਾ ਡੰਗ, ਦੋ ਡੰਗ ਆਪਣੇ ਟਾਈਮ ਚੋਂ ਟਾਈਮ ਤੁਸੀਂ ਕੱਢ ਕੇ ਆਉਣਾ, ਠੀਕ ਆ। ਤੇ ਇਹ ਤੁਹਾਨੂੰ ਮਿਲ ਜੂਗੀ ਜਿਹੜੀ ਯੈਸ ਨੋ ਸੈਂਤੀ ਹਜ਼ਾਰ ਦੀ। ਵੀਰੇ ਅੱਗੇ ਆਪਣੇ ਕੋਲ ਜਿਹੜੀ ਫੁਲਕਾਰੀ ਪਾ ਦਿੱਤੀ ਆ, ਚੰਗੀ ਆ ਬੈੜ।
ਆਹ ਦੂਜਾ ਸੂਆ ਸੂਈ ਭਾਜੀ। ਹਾਂ, ਬਹੁਤ ਚੰਗੀ ਵੈੜ,
ਹਾਂ ਇਹ ਇਹ ਅੱਜ ਕਿੰਨੇ ਕੁ ਦਿਨ ਹੋ ਗਏ ਨੂੰ ਸੂਈ ਨੂੰ ਅੱਜ?
ਇਹ ਪਰਸੋਂ ਸੂਈ ਭਾਜੀ।
ਪਰਸੋਂ ਦੀ, ਠੀਕ ਹੈ ਜੀ, ਪਰਸੋਂ ਦੀ ਸੂਈ ਆ।
ਹਾਂਜੀ ਹਾਂਜੀ, ਇਹਦੇ ਮਗਰ ਵੱਛੀ ਆ।
ਲਓ ਜੀ, ਮਗਰ ਬੱਚੀ ਆ, ਸੂਆ ਹੋਊਗੀ ਤੀਜਾ ਕੁ?
ਹਾਂਜੀ ਹਾਂਜੀ, ਦੂਜਾ ਸੂਆ ਭਾਜੀ, ਛਿੱਗੀ ਮੂੰਹ।
ਮੂੰਹ ਛੇ ਦੰਦ ਆ।
ਹਾਂ, ਛਿੱਗੀ ਆ।
ਠੀਕ ਹੈ ਜੀ। ਲਓ ਦੋਸਤੋ ਸਿੰਗ ਜਿਹੜੇ ਆ ਤਕਰੀਬਨ ਤੁਸੀਂ ਵੇਖੋਗੇ ਦੋ ਤਿੰਨ ਤਿੰਨ ਚਾਰ ਚਾਰ ਇੰਚ ਸਿੰਗ ਹੈਗੇ ਆ। ਤੇ ਦੂਜਾ ਸੂਆ, ਮੂੰਹੋਂ ਛੇ ਦੰਦ ਹੀਰਾ ਕਹਿ ਰਿਹਾ ਵੀ ਮੂੰਹੋਂ ਛਿੱਗੀ ਆ। ਬਾਕੀ ਵਜਨ ਲੋਡ ਵੀ ਤੁਹਾਨੂੰ ਪੂਰਾ ਚੈੱਕ ਕਰਾਵਾਂਗੇ, ਥੱਲਾ ਭਾਂਡਾ ਵੀ ਪੂਰਾ ਵਿਖਾਵਾਂਗੇ ਆਪਾਂ। ਇੱਧਰ ਕਰਿਓ ਮਾੜਾ ਜਿਹਾ ਚੈੱਕ। ਵੀਰੇ ਅੱਜ ਕਿੰਨੇ ਦਿਨ ਦੱਸੇ? ਚਾਰ ਕੇ ਤਿੰਨ ਕੇ ਤੀਜਾ ਦਿਨ।
ਤੀਜਾ ਤੀਜਾ ਦਿਨ ਭਾਜੀ, ਤੇਰਾਂ ਕਿਲੋ ਬੋਲਾ ਮਿੰਤੀ ਵਾਲਾ ਉਹ, ਚਵਾਈ ਇੱਕ ਨੰਬਰ ਹੋਊਗੀ।
ਮਿਲਦੀ ਮੁਲਦੀ ਇਸੇ ਤਰ੍ਹਾਂ ਹੀ ਆ।
ਇੱਧਰ ਵੇਖ ਭਾਜੀ, ਕੋਈ ਗੱਲਬਾਤ ਥੋੜਾ, ਇਹ ਇੰਨੀ ਠੰਡੀ ਹੈ।
ਲਓ ਜੀ, ਸੋ ਠੰਡੀ ਧੀਰੀ ਸੀਲ ਸਾਊ ਆ, ਵੇਖੋ ਜੀ, ਠੀਕ ਆ।
ਹਾਂ
ਕੋਈ ਵੀਰੇ ਨਾ ਆਖੇ।
ਹਾਂਜੀ, ਇੱਧਰ ਚਵਾਈ ਹਰੀ ਹੈ, ਚਵਾਈ ਇੱਕ ਨੰਬਰ ਲੱਗੀ ਹੈ।
ਆਹ ਦੇਖੋ ਜੀ, ਆਹ ਲਓ ਜੀ,
ਹਾਂਜੀ, ਹਲੇ ਵੇਲਾ ਫਲ ਹੀ ਛੱਡਿਆ ਆਪਾਂ ਤਾਂ ਵੀ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਆਹ ਲਓ ਜੀ, ਇਹਨੂੰ ਆਂਦੇ ਮੋਗਾ ਚਵਾਈ, ਠੀਕ ਆ ਜੀ।
ਚਵਾਈ ਮੋਗਾ, ਆਹ ਨਾੜਾਂ ਦੱਸਦੀਆਂ ਦੁੱਧ ਵਾਲੀਆਂ ਤੇ ਉਸੇ ਆ ਗਈ ਥਣਾ 'ਚ।
ਜਿਵੇਂ ਨਹਿਰ ਦੀ ਬਿਲਕੁਲ ਮੋਗੇ ਦੀ ਵਾਰੀ ਹੁੰਦੀ ਨਾ ਕਿਸੇ ਦੀ। ਹਾਂ ਲਓ ਜੀ, ਠੀਕ ਆ, ਜਾਂ ਨਿਸ਼ਾਨ ਵੀਰੇ ਖੋਲ ਕੇ ਦਿਖਾਈਏ ਇਹਨੂੰ।
ਇਹ ਭਾਜੀ ਸਾਫ਼ ਕਰਤੀ ਅੱਜ ਸਵੇਰੇ।
ਠੀਕ ਆ ਜੀ। ਸੋ ਬੌਲੇ ਤੋਂ ਸਾਫ਼ ਕਰ ਦਿੱਤੀ, ਅੱਜ ਤੀਜਾ ਦਿਨ ਆ ਸੂਈ ਨੂੰ, ਮਗਰ ਵੱਛੀ ਆ।
ਹਾਂ, ਰਾਤੀ ਕਰਤੀ ਸਾਫ਼। ਹਾਂਜੀ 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 ਹਾਂਜੀ।
ਬਿਲਕੁਲ ਜਿਹੜਾ ਦੋਸਤੋ ਕਾਫੀ ਕਲਰ ਦੇ ਵਿੱਚ ਮਗਰ ਵੱਛੀ, ਇੱਕ ਰੰਗ ਬਰਾਊਨ। ਤੇ ਕੱਦ ਬੁੱਤ ਵੀ ਤੁਹਾਨੂੰ ਚੈੱਕ ਕਰਾਉਣੇ ਆ, ਪੂਰਾ ਤੋਰ ਤੋਰ ਕੇ ਤਸੱਲੀ ਦੇ ਨਾਲ ਦਿਖਾ ਦਈਏ ਇੱਕ ਵਾਰੀ। ਆਹ ਕਰੋ ਚੈੱਕ ਜੀ, ਠੀਕ ਆ। ਤੇ ਹੀਰੇ ਤੇਰਾਂ ਕੁ ਕਿਲੋ ਹੁਣ ਬੌਲੇ ਤੇ ਆ।
ਤੇਰਾਂ ਕਿਲੋ ਮਿੰਤੀ ਵਾਲਾ ਹੋਊਗਾ, ਮੈਂ ਤੁਹਾਨੂੰ ਆਖੀ ਮੈਂ ਸੋਲਾਂ ਸਤਾਰਾਂ, ਉਹ ਨਹੀਂ ਗੱਲ, ਜਿਹੜਾ ਹੋਊਗਾ ਉਹ ਦੱਸਣਾ।
ਹੂੰ ਹੂੰ ਲਓ ਜੀ, ਤੇਰਾਂ ਕਿਲੋ ਬੌਲਾ।
ਝੱਗ ਵਾਲਾ ਪੰਦਰਾਂ ਸੋਲਾਂ ਕਿਲੋ ਹੀ ਆ।
ਬਾਕੀ ਆਰਡਰ ਊਡਰ ਬਹੁਤ ਵਧੀਆ ਵਾ।
ਇਧਰ ਭਾਜੀ ਇੱਕ ਮਿੰਟ, ਅਖਲਾ ਨਹੀਂ ਛਾਂਦਿਆ ਆਪਾਂ, ਇਹ ਨਹੀਂ ਆ ਫੁਲਕਾਰੀ ਪਾ ਕੇ ਲਿੱਸਾ ਹੋਊਗਾ, ਪੂਰੀ ਜੰਮੀ ਪਲੀ ਆ ਵੈੜ।
ਸੋ ਆਹ ਕਰੋ ਚੈੱਕ ਜੀ।
ਇਧਰ ਵੇਖੋ, ਕਿੱਥੇ ਮਰਜ਼ੀ ਖਿਲਾਰ ਦਈਏ, ਸਿੰਘਾਂ ਤੋਂ ਮਾਰ ਖਾ ਗਈ ਵੈੜ, ਅੱਸੀ ਪਚਾਸੀ ਹਜ਼ਾਰ ਦੀ ਸੀ।
ਵੀ ਉਹ ਤਾਂ ਚਲੋ ਉਹ ਤਾਂ ਕਿਸੇ ਦੀ ਗਲਤੀ ਗਾ, ਦਗਾਏ ਦੁਗਾਏ ਨਹੀਂ ਉਦੋਂ ਸਟਾਰਟਿੰਗ ਤੋਂ।
ਹਾਂਜੀ ਹਾਂਜੀ ਹਾਂਜੀ,
ਬਾਕੀ ਹੈ ਪੂਰੀ ਨਿੱਗਰ।
ਵੀ ਸ਼ੱਕ ਨਹੀਂ ਕੋਈ ਵੈੜ ਚ ਹੈਗਾ।
ਹਾਂ,
ਉਹ ਆਂਦੇ ਅਠਾਰਾਂ ਵੀਹ ਕਿਲੋ ਚੋਇਆ ਪਹਿਲਾਂ ਤੇ, ਪਰ ਆਪਾਂ ਨਹੀਂ ਭਾਜੀ ਗਾਰੰਟੀ ਦਿੰਦੇ ਕੋਈ।
ਪਹਿਲਣ ਤੇ ਥੱਲਿਓ।
ਆਹੋ ਹਾਂਜੀ ਹਾਂਜੀ।
ਠੀਕ ਆ ਜੀ। ਥੋੜਾ ਹੀਰੇ ਫੁਲਕਾਰੀ ਮਾੜੀ ਬਰਾਬਰ ਕਰਦੇ ਜੀ। ਕੋਈ ਨਹੀਂ, ਇੱਕ ਦੋ ਵਾਰੀ ਗੇੜੇ ਵੀਰੇ ਘਰਾ ਦੀ ਮਾੜਾ ਜਿਹਾ ਲੰਮਾ ਤੋਰਦੀ ਇੱਧਰ ਨੂੰ ਹੋਰ।
ਚੱਲ
ਆਹ ਲਓ ਜੀ, ਇੱਕ ਵਾਰੀ ਹੋਰ ਘੁਮਾ ਕੇ ਦਿਖਾ ਦਈਏ ਮਾੜਾ ਤਸੱਲੀ ਦੇ ਨਾਲ, ਠੀਕ ਆ ਜੀ। ਸੋ ਹਾਈਟ ਕੱਦ ਪੂਰਾ, ਕੋਈ ਮੇਰਾ ਭਰਾ ਦੂਰੋਂ ਨੇੜਿਓਂ ਆ ਰਿਹਾ ਤੇ ਕੈੜੀਆ ਤੁਸੀਂ ਇਹ ਮੰਨ ਕੇ ਆਇਓ ਵੀ ਕੱਦ ਕਾਠ ਪੂਰਾ। ਥਣ ਬਹੁਤ ਵਧੀਆ, ਨੋਕ ਵਾਲਾ ਥਣ ਆ। ਤੇ ਪਿੱਛੇ ਥੋੜੇ ਦੋ ਕੁ ਬੱਚੇ ਜਿਹੜੇ ਦੋਸਤੋ ਮਾਸ ਮੂਸ ਲੱਗਾ ਹੁੰਦਾ ਪਸ਼ੂ ਦੇ, ਠੀਕ ਆ ਜੀ, ਦੋ ਕੁ ਬੱਚੇ ਲੱਗੇ ਆ ਮਗਰ। ਬਾਕੀ ਚਾਰ ਥਣ, ਵੰਡ ਵੁੰਡ ਜਿਹੜੀ ਤਕਰੀਬਨ ਕੋਈ ਪੰਜ ਪੰਜ ਛੇ ਛੇ ਇੰਚ ਤੇ ਥਣ ਲੱਗਾ।
ਕਾਹਲੀ ਪੈਂਦੀ ਬੱਚੇ ਨੂੰ,
ਕੋਈ ਨਾ ਕੋਈ ਨਾ ਜੀ।
ਬੱਚੇ ਨੂੰ ਕਾਹਲੀ ਪੈਂਦੀ। ਜਾਣ ਦੇ ਜਾਣ ਦੇ ਜਾਣ ਦੇ ਜਾਣ ਦੇ।
ਲਓ ਜੀ, ਪੂਰੀ ਨਿੱਗਰ ਆ। ਬਾਡੀ ਬਣਤਰ ਦੀ ਵੇਖੀ ਤੇ ਫੁੱਲ ਨਿੱਗਰ, ਲੇਵੇ ਦੀ ਵੀ ਬਣਤਰ ਪੂਰੀ ਨਿੱਗਰ ਆ, ਠੀਕ ਆ ਜੀ। ਸੋ ਦੁੱਧ ਪਹਿਲੇ ਸੂਏ ਕੋਈ ਅਠਾਰਾਂ ਸਤਾਰਾਂ ਲੀਟਰ ਹੀ ਰਹਿੰਦਾ ਵੀ ਪਿੱਛੋਂ ਜਿੱਥੋਂ ਵੀ ਆਈ ਆ, ਸੋ ਅਠਾਰਾਂ ਸਤਾਰਾਂ ਕਿਲੋ ਦੁੱਧ ਚਵਾ ਗਈ ਆ। ਇਸ ਵਾਰ ਵੀ ਚੰਗੀ ਉਮੀਦ ਕਰ ਸਕਦੇ ਆ ਵੀ ਜਿਹੋ ਜਿਹਾ ਭਾਂਡਾ ਕਰਮ ਵਾਲੀ ਦਾ ਤੇ ਦੁੱਧ ਕੋਈ ਅਠਾਰਾਂ ਸਤਾਰਾਂ ਲੀਟਰ ਤੋਂ ਪਲੱਸ ਹੀ ਚਵਾ ਜੂਗੀ।
ਕੋਈ ਸਾਂਭ ਚੰਗੀ ਕਰੇ ਤੇ ਭਾਜੀ, ਸਾਂਭ ਚੰਗੀ ਕਰੇ ਭਾਵੇਂ ਪੰਜੀ ਛੱਬੀ ਕਿਲੋ ਚੋਲੇ, ਗੱਲ ਸਾਂਭ ਤੇ ਹੁੰਦੀ ਆ।
ਹਾਂਜੀ ਹਾਂਜੀ, ਗੱਲ ਸਾਂਭ ਤੇ ਬਾਕੀ ਹੈ ਵੀ ਵੱਡੀ ਆ, ਚੱਲ ਦੇ ਸਕਦੀ ਆ ਦੁੱਧ ਨੂੰ ਕੀ ਵਹਿੜਾਂ ਅਕਸਰ ਆਪਾਂ ਨਾਰਮਲ ਦੇਖਦੇ ਆ।
ਹਾਂ, ਦੇ ਸਕਦੀ ਆ। ਹਾਂਜੀ ਹਾਂ, ਛੋਟੀਆਂ ਛੋਟੀਆਂ ਵੀਹ ਵੀਹ ਕਿਲੋ ਦੇਣੀਆਂ, ਇਹ ਜੰਮੀ ਪਲੀ ਵੱਡੀ ਵਹਿੜ ਆ।
ਥੋੜੀ ਫੁਲਕਾਰੀ ਵੀ ਹਾਂ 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 ਦੇਖੋ ਠੀਕ ਹੈ ਜੀ। ਸੋ ਸਪੇਸ ਵੰਡ ਬਹੁਤ ਵਧੀਆ, ਥਣ ਥੁਣ ਖੇੜ ਬਹੁਤ ਵਧੀਆ ਆਪਸੀ ਥਣਾਂ ਦਾ, ਠੀਕ ਹੈ ਜੀ। ਸੋ ਤੇਰਾਂ ਕਿਲੋ ਤੋਂ ਸਟਾਰਟਿੰਗ ਜਿਹੜੀ ਕੀਤੀ ਆ ਬੌਲੇ ਤੋਂ, ਅੱਛਾ ਤੀਜਾ ਦੇਣਾ ਇਹਨੂੰ ਸੂਈ ਨੂੰ, ਤੇ ਪੂਰੀ ਮਜ਼ਬੂਤ ਫੁੱਲ ਨਿੱਗਰ, ਠੀਕ ਆ। ਵੀਰੇ ਕੀ ਮੁੱਲ ਕੀ ਲੈਣ ਦੇਣ ਕਰਾਂਗੇ ਇਹਦਾ ਵੀਰ?
ਉਸ ਤਰ੍ਹਾਂ ਭਾਜੀ ਇਹੋ ਜਿਹੀਆਂ ਅੱਸੀ ਅੱਸੀ ਹਜ਼ਾਰ ਦੀਆਂ ਵੇਚੀਆਂ ਵਹਿੜਾਂ, ਤੇ ਸਿੰਗਾਂ ਤੋਂ ਖਾ ਗਈ ਮਾਰ, ਆਪਾਂ ਪੈਂਹਠ ਕੁ ਮੁੱਲ ਕਰਦੇ ਹਾਂ ਜਾਇਜ਼ ਆ।
ਓਕੇ, ਹਾਂ ਸਿੰਘ ਨਾ ਹੁੰਦੇ ਫਿਰ ਅੱਸੀ ਹਜ਼ਾਰ ਦੀ ਵੇਚ ਦੇਣੀ ਸੀ।
ਫਿਰ ਹੈਗੀ ਸੀ, ਹੈਗੀ ਸੀ।
ਅੱਛਾ ਠੀਕ ਆ ਜੀ।
ਆਹੋ, ਸਿੰਗਾਂ ਤੋਂ ਕਈ ਬੰਦੇ ਨਹੀਂ ਲੈਂਦੇ, ਸਿੰਗਾਂ ਵਾਲੀਆਂ ਕਹਿ ਦਿੰਦੇ ਆ, ਪਰ ਇਹਨੂੰ
ਲਓ ਵੀ ਹਾਂ ਹਾਂ ਨਹੀਂ ਵੈਸੇ ਹੈ ਪੂਰੀ ਧੀਰੀ ਆ, ਠੰਡੀ ਧੀਰੀ ਆ, ਜਿੱਦਾਂ ਮਰਜ਼ੀ ਵਾਰ-ਵਾਰ ਬਹਿੰਦੇ ਰਹੋ ਤਾਂ ਉੱਠ ਜਾਓ, ਠੀਕ ਆ।
ਇਸ ਤਰ੍ਹਾਂ ਵੇਖ ਲਓ ਭਾਜੀ, ਕੋਈ ਚੱਕ, ਇਧਰ ਵੇਖ ਲਓ, ਇਹੋ ਜਿਹੀ ਨਹੀਂ ਕੋਈ ਚੱਕਰ ਹੈਗਾ।
ਠੀਕ ਹੈ ਜੀ।
ਹਾਂ, ਠੰਡੀ ਆ।
ਲਓ ਵੈਸੇ ਦੋਸਤੋ ਸੀਲ ਸਾਊ ਆ, ਕਈ ਵਾਰ ਚਲੋ ਸਟਾਰਟਿੰਗ ਤੋਂ ਜਦੋਂ ਬੱਚਾ, ਠੀਕ ਹੈ ਜੀ, ਕਾਫ ਆ, ਉਦੋਂ ਸਿੰਗ ਸੁੰਗ ਦਗਾਉਣੋਂ ਕਈ ਵਾਰ ਰਹਿ ਜਾਂਦੇ ਆ, ਤੇ ਫਿਰ ਤੁਹਾਨੂੰ ਪਤਾ ਹੈ ਵੀ ਸਿੰਗ ਤਾਂ ਜਿਹੜੇ ਦੋਸਤੋ ਹੋਣੇ ਲਾਜ਼ਮੀ ਆ ਜੇਕਰ ਨਾ ਦਗਾਈਏ ਤੇ। ਤੇ ਥਣਾ ਥੁਣਾ ਦੀ ਇੱਕ ਵਾਰੀ ਤੁਸੀਂ ਆ ਬੈਕ ਸਾਈਡ ਤੋਂ ਫਿਰ ਦੇਖ ਲਓ, ਠੀਕ ਆ।
ਤੇ ਪੂਰਾ ਜੰਪ ਵਾਲਾ ਕਰਮ ਵਾਲੀ ਨੂੰ, ਠੀਕ ਆ ਜੀ, ਜੰਮੀ ਪਲੀ ਪੂਰੀ ਆ। ਠੀਕ ਆ ਹੀਰੇ, ਲਾਸਟ ਤੋਂ ਲਾਸਟ ਕਿੰਨੇ ਦੀ ਦੱਸੀ ਆ?
ਪੈਂਹਠ ਮੁੱਲ ਕਰੇ, ਬਾਹਠ ਹਜ਼ਾਰ ਦੀ ਭਾਜੀ ਦੇ ਦਾਂਗੇ।
ਬਾਹਠ ਹਜ਼ਾਰ ਦੀ।
ਹਾਂਜੀ, ਬਾਹਠ ਹਜ਼ਾਰ ਦੀ ਦਾਂਗੇ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਬਾਹਠ ਹਜ਼ਾਰ ਦੀ ਜਿਹੜੀ ਇਹ ਤੁਹਾਨੂੰ ਮਿਲ ਜੂਗੀ, ਬਾਹਠ ਹਜ਼ਾਰ ਦੀ, ਯੈਸ ਨੋ। ਠੀਕ ਹੈ ਜੀ। ਸੋ ਵੈੜ ਚੰਗੀ ਆ, ਕੱਦ ਕਾਠ ਸੋਹਣਾ, ਬਾਕੀ ਪਸੰਦ ਆਊਗੀ, ਪਸੰਦ ਆਈ ਚੀਜ਼ ਸੌਦਾ ਤੁਸੀਂ ਕਰਨਾ, ਠੀਕ ਹੈ ਜੀ। ਇੱਥੇ ਆਣ ਕੇ ਅੱਖੀ ਵੇਖ ਲਿਓ ਜਾਂ ਆਨਲਾਈਨ ਚਵਾ ਕੇ ਵੇਖ ਲਿਓ, ਜਿੱਦਾਂ ਵੀ ਕਿਸੇ ਭਰਾ ਦੀ ਤਸੱਲੀ ਆ।
ਉਹ ਤਰ੍ਹਾਂ ਭਾਜੀ, ਉਹ ਤਰ੍ਹਾਂ ਹੋ ਗਏ ਚਾਰ ਪੰਜ ਦਿਨ, ਇਹਨੂੰ ਥੋੜੀ ਜਿਹੀ ਛੋਟੀ ਪਝੱਤਰ ਹਜ਼ਾਰ ਦੀ ਵੇਚੀ ਸੀ, ਪਰ ਸਿੰਗਾਂ ਤੋਂ ਥੋੜੀ ਕੁ ਮਾਰ ਖਾਂਦੀ ਆ।
ਵੈਸੇ ਚਵਾਈ ਤੁਹਾਨੂੰ ਆਪਾਂ ਥੋੜੀ ਥੋੜੀ ਨਾਲ ਦੀ ਨਾਲ ਦਿਖਾਈ ਜਾਂਦੇ ਆ। ਹਾਂ, ਕੋਈ ਗੱਲ ਨਹੀਂ ਜੀ, ਦੁੱਧ ਲੇਵੇ ਬਹਾਨੇ ਨੇ ਕੱਢਣਾ, ਬਾਕੀ ਆਪਾਂ ਸਿੰਘਾਂ ਤੋਂ ਲੈਣਾ ਕੀ ਹੈ ਜੀ, ਹਨਾ।
ਹਾਂਜੀ, ਆ ਉਹਨੇ ਕੱਢਣਾ ਦੁੱਧ, ਜੰਮੀ ਵਾਲੀ ਵੈੜ ਭਾਵੇਂ ਪੱਚੀ ਛੱਬੀ ਕਿਲੋ ਚੋਲੇ ਕੋਈ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ।
ਲੈ ਵੀ ਹੀਰੇ, ਅੱਗੇ ਆਪਾਂ ਅਗਲੀ ਵੈੜ ਜਿਹੜੀ ਦਿਖਾਉਣੀ ਹੈ, ਇਹ ਗੱਭਣ ਆ ਗਈ।
ਇਹ ਦਸ ਦਿਨ ਭਾਜੀ ਖੜਦੀ ਗਿਣਤੀ ਦੇ ਸ਼ਾਇਦ।
ਦਸ ਕੁ ਦਿਨ ਟਿੱਪਣ ਸ਼ਹਿਦ ਹੀ ਆਉਂਦਾ ਫਿਰ।
ਇੱਧਰ ਵੇਖ, ਢਿੱਲਾ ਢਿੱਲਾ ਪੂਰੀਆਂ ਸੀਲ ਆ।
ਕਰੋ ਜੀ ਚੈੱਕ, ਠੀਕ ਹੈ ਜੀ। ਸੀਲ ਸਾਊ ਆ, ਬਿਲਕੁਲ ਠੰਡੀ ਧੀਰੀ ਆ ਵੀ। ਸੂਆ ਦੂਜਾ ਕਿ ਤੀਜਾ ਸੂੰਦੀ ਹੈ?
ਮੁੱਲ ਇਹਦਾ ਜਾਇਜ਼ ਰੱਖਣਾ, ਤੀਜਾ ਸੂਆ ਗਿਣ ਲੈ ਕੋਈ, ਐਵੇਂ ਦੂਜਾ ਨਹੀਂ ਆਖਣਾ,
ਤੀਜਾ ਕਿ ਸੂਆ ਸੂਗੀ? ਠੀਕ ਹੈ ਜੀ। ਲਓ ਵੀ ਤੀਜਾ ਸੂਆ ਕਿਸਾਨ ਵੀਰੋ ਇਸ ਵੈੜ ਨੇ ਸੂਣਾ, ਠੀਕ ਹੈ ਜੀ।
ਚੱਲਣਾ ਸੱਚ ਹੀ ਆ।
ਤੀਜਾ ਸੂਆ ਸੂਗੀ ਤਾਂ ਦਸ ਕੁ ਦਿਨ ਘੱਟੋ ਘੱਟ ਹਜੇ ਲੈਂਦੀ ਆ, ਠੀਕ ਹੈ ਜੀ। ਖੁੱਲੇ ਡੁੱਲੇ ਦਸ ਕੁ ਦਿਨ, ਗੋਰੇ ਰੰਗ ਦੇ ਵਿੱਚ, ਬਿਲਕੁਲ ਵਾਈਟ ਰੰਗ ਦੇ ਵਿੱਚ ਆ, ਕੋਈ ਟਾਵਾਂ ਟੱਲਾ ਜਿਹੜਾ ਸਪੋਟ ਬਲੈਕ ਜਿਹੜਾ ਤੁਹਾਨੂੰ ਨਜ਼ਰ ਆਊਗਾ। ਬਾਕੀ ਫੇਸ ਤੇ ਥੋੜੇ ਕੁ ਸਪੋਟ ਹੈਗੇ ਆ, ਬਾਹਰ ਕੱਢ ਕੇ ਤੁਹਾਨੂੰ ਆਪਾਂ ਚੰਗੀ ਤਸੱਲੀ ਦੇ ਨਾਲ ਵੈੜ ਦਿਖਾ ਦਿੰਦੇ ਆ। ਤੀਜਾ ਸੂਆ, ਦਿਨ ਦਸ ਕੱਢਦੀ ਅਜੇ, ਠੀਕ ਹੈ ਜੀ। ਅੱਛਾ ਹੀਰੇ ਵੀਰੇ, ਬਾਕੀ ਤਿੱਪਣ ਤੋਂ ਪਾਉਣਾ ਆਪਾਂ ਪੂਰੀ ਤਸੱਲੀ ਆਪਣੀ।
ਟਿੱਪਣ ਪੂਰੀ ਆਪਦੀ ਤਸੱਲੀ ਕੀਤੀ, ਪਰ ਆਪਦੀ ਆਣ ਕੇ ਕਰਨ ਕੋਈ।
ਹਾਂ, ਲਓ ਜੀ,
ਹਾਂਜੀ ਹਾਂਜੀ, ਆਪ ਦੇ ਸਾਹ ਵਾਲੀ ਸ਼ੈ ਆ।
ਆ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਤਾਂ ਦੋਸਤੋ ਆਪਣੀ ਤਸੱਲੀ ਓਨਰ ਮਾਲਕ ਵਪਾਰੀ ਵੀਰ ਪਹਿਲਾਂ ਹੀ ਕਰਕੇ ਲੈ ਕੇ ਆਉਂਦੇ ਆ। ਅੱਗੋਂ ਭਰਾ ਮੇਰਾ ਕੋਈ ਵੀ ਖਰੀਦਦਾਰ ਆਉਂਦਾ ਤੇ ਆਪਣੀ ਤਸੱਲੀ ਕਰਕੇ ਲੈ ਕੇ ਜਾਓ, ਠੀਕ ਆ ਜੀ। ਹਜੇ ਦਸ ਕੁ ਦਿਨ ਘੱਟੋ ਘੱਟ ਆਈਡੀਆ, ਦਸ ਕੁ ਦਿਨ ਹਜੇ ਲੈ ਜਾਊਗੀ ਆਰਾਮ ਨਾਲ,
ਪਾਣੀ ਪੀਣਾ ਨਹੀਂ ਉਹਦਾ,
ਠੀਕ ਆ। ਸੋ ਵੈਸੇ ਠੰਡੀ ਧੀਰੀ ਆ, ਸੀਲ ਸਾਊ ਆ ਪੂਰੀ।
ਕਿੱਥੇ ਖਿਲਾਰਦੀ ਆ, ਉੱਥੇ ਖਲੋ ਜਾਂਦੀ, ਕੋਈ ਚੱਕਰ ਨਹੀਂ।
ਆਹ ਦੇਖੋ ਜੀ, ਠੀਕ ਆ ਜੀ।
ਇੱਧਰ
ਸੋ ਜਿੱਦਾਂ ਮਰਜ਼ੀ ਸੱਜੇ ਖੱਬੇ ਜਿਹੜੇ ਬੰਨੇ ਮਰਜ਼ੀ ਬੈਠ ਬੈਠ ਕੇ ਤਸੱਲੀ ਕਰੀ ਚਲੋ,
ਥਣ ਮੁੱਠੀ ਚਵਾਈ ਵਾਲਾ ਪੂਰਾ।
ਠੀਕ ਆ। ਜਾਓ ਜੀ ਤੋਰ ਲਗੇ।
ਲੈ ਅੰਦਰ ਬਾਹਰੇ ਬੰਦੇ ਭਾਵੇਂ ਨੂੰ।
ਲਓ ਵੀ ਦੋਸਤੋ, ਇਹ ਜਿਹੜੇ ਪਸ਼ੂ ਸੀਗੇ ਅੱਜ ਦੁਧਾਰੂ ਵੀਰ ਹੀਰੇ ਦੇ ਕੋਲ। ਇੱਕ ਲਾਸਟ ਵਿੱਚ ਜਿਹੜੀ ਆਪਾਂ ਤੁਹਾਨੂੰ ਇਹ ਗੱਭਣ ਦਿਖਾਤੀ ਆ, ਤਿਆਰੀ ਵਾਲੀ ਸਮਝ ਲਿਓ, ਠੀਕ ਆ ਜੀ। ਕੋਈ ਪੰਜਾਂ ਸੱਤਾਂ ਅੱਠਾਂ ਦਸਾਂ ਦਿਨਾਂ ਤੱਕ ਪੂਰੀ ਤਿਆਰੀ ਹੈ ਇਹਦੀ, ਠੀਕ ਆ। ਤੇ ਇਹ ਅੱਜ ਨਾਗ ਸੀ ਹੀਰੇ,
ਮੁੱਲ ਇਹਦਾ ਜਾਇਜ਼ ਰੱਖਣਾ ਆਪਾਂ।
ਕੀ ਮੁੱਲ ਬੜੀ ਕੀ?
ਹਾਂਜੀ, ਪੰਜਾਹ ਹਜ਼ਾਰ ਕਰਦੇ ਆ।
ਪੰਜਾਹ ਫਿਰ ਜਾਇਜ਼ ਨਾ ਹੋਇਆ
ਹਾਂਜੀ, ਸਿੱਧੀਆਂ ਪੰਜ ਹਜ਼ਾਰ ਛੋੜ ਕਰ ਦਾਂਗੇ, ਐਵੇਂ ਗੱਲਾਂ ਕਿ ਆਪਣਾ ਦੋ ਤਿੰਨ ਛੱਡਣਾ, ਪੰਜ ਹੀ ਕਰ ਦੇਣੀ ਆ।
ਵੀ ਪੰਜ ਸੌ ਹਜ਼ਾਰ ਹੌਲੀ ਹੌਲੀ ਪੌੜੀਆਂ ਉਤਰਦੇ ਇੱਕੇ ਦਮ ਹੈ।
ਉਹ ਤਰ੍ਹਾਂ ਭਾਜੀ ਮੇਰੀ ਗੱਲ ਸੁਣਿਓ, ਉਹ ਤਰ੍ਹਾਂ ਸੂਈ ਹੁੰਦੀ ਪਚਵੰਜਾ ਪੰਜਾਹ ਪਚਵੰਜਾ ਹਜ਼ਾਰ ਦੀ ਹੈਗੀ ਸੀ।
ਹਾਂ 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 ਚਲੋ ਸਾਂਭ ਕੋਈ ਸਾਂਭਣੀ ਸੁੰਭਣੀ ਆ ਕਿਸੇ ਵੀਰ ਨੇ।
ਹਾਂ, ਕੋਈ ਸਾਂਭ ਲੂ ਦੱਸ ਦੇਣਾ ਤੇ ਦਸ ਹਜ਼ਾਰ ਨਫਾ ਹੈਗਾ ਇਹ ਚ।
ਹਾਂਜੀ ਹਾਂਜੀ।
ਹਾਂਜੀ,
ਲਓ ਜੀ, ਪੰਤਾਲੀ ਹਜ਼ਾਰ ਦੀ ਦੋਸਤੋ ਇਹ ਮਿਲੂਗੀ ਤੁਹਾਨੂੰ, ਠੀਕ ਆ ਜੀ। ਉਹ ਵੀ ਕਿਸੇ ਵੀਰ ਨੇ ਕੋਈ ਅੱਠ ਦਸ ਕੁ ਦਿਨ ਸਾਂਭਣੀ ਆ।
ਤੇ ਦੁੱਧ ਅਠਾਰਾਂ ਵੀਹ ਭਾਜੀ, ਉਹਨਾਂ ਉਹਨਾਂ ਮੂੰਹੋਂ ਗਿਆ, ਉਹਦੇ ਅਠਾਰਾਂ ਕਿਲੋ ਹੀ ਚੋਂਦੇ ਨੇ, ਸਤਾਰਾਂ ਅਠਾਰਾਂ ਕਿਲੋ।
ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ।
ਹਾਂਜੀ, ਗੱਲ ਸਾਂਭ ਤੇ ਇਹ ਦੇ ਹੀ ਜਾਂਦੀਆਂ।
ਔਰ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਲਓ ਦੋਸਤੋ, ਪਿਛਲੇ ਘਰੋਂ ਜਿੱਥੋਂ ਵੀ ਪਸ਼ੂ ਕੋਈ ਐਨੀਮਲ ਖਰੀਦੀਦਾ, ਜੋ ਸ਼ੋਰਿਟੀ ਅਗਲਾ ਦਿੰਦਾ, ਠੀਕ ਹੈ ਜੀ, ਉਸ ਅਕੋਰਡਿੰਗ ਜਿਹੜੀ ਗੱਲਬਾਤ ਕੀਤੀ ਜਾਂਦੀ ਹੈ।
ਉਹ ਤਰ੍ਹਾਂ ਢਿੱਲਾਂ ਚ ਪੂਰੀਆਂ ਚ ਇਧਰ।
ਲੇਵੇ 'ਚ ਢਿੱਲ ਕਾਫੀ ਆ, ਸੋ ਥਣ ਪੂਰਾ ਹੱਥੀ ਚਵਾਈ ਵਾਲਾ, ਬਾਕੀ ਸਾਫ ਸੁਥਰੀ ਆ ਜਿੰਨੀ ਵੀ ਆ, ਠੀਕ
ਹਾਂਜੀ, ਠੰਡੀ ਆ, ਇਸ ਤਰ੍ਹਾਂ ਭਾਵੇਂ ਬਹਿ ਜਾਓ, ਕੋਈ ਬਾਤ ਗੱਲ ਨਹੀਂ। ਚੱਡਾ ਪੂਰਾ ਬਣਾ ਜਾਊਗੀ, ਦਿਨ ਗਿਣਤੀ ਤੇ ਦਸ ਲੈ ਜਾਣੇ ਨੇ।
ਠੀਕ ਹੈ ਜੀ। ਚਲੋ ਚੰਗੇ ਆ, ਜਿੰਨੇ ਵੀ ਲੈ ਜਾਓ ਉਨੀ ਬਣ ਜੂਗੀ ਚੰਗੀ।
ਹਾਂਜੀ ਹਾਂਜੀ
ਵੀਰੇ ਇੱਧਰ ਆਪਣੇ ਕੋਲ ਇੱਕ ਜਿਹੜੀਆਂ ਅਫਸਰਾਂ ਬੱਚੀਆਂ ਸੀ, ਕਿਵੇਂ ਵੇਚਣੀਆਂ, ਸੇਲ ਕਰਨੀਆਂ?
ਹਾਂਜੀ, ਸੇਲ ਕਰ ਦੇਣੀਆਂ, ਲਈਆਂ ਸ਼ੈੱਡ ਚੋਂ ਹੀ ਤੇ ਦੋਵੇਂ ਕਰ ਦੇਣੀਆਂ ਸੇਲ।
ਆਹ ਤੇ ਇੱਕ ਬਣੀ ਵੀ ਦੱਸਣ ਦਾ ਜੇ, ਇੱਕ ਬਣੀ ਵੀ ਆ, ਕਿੰਨੇ ਕੁ ਟਾਈਮ ਦੀ?
ਡੰਗਰ ਕਈ ਵਾਰ ਬਰਾਂਡੇ 'ਚ ਵੱਜਦੇ ਨਹੀਂ ਤਾਂ ਸੇਲ ਕਰ ਦੇਣੀਆਂ। ਹਾਂਜੀ, ਇੱਕ ਬਣੀ ਆ, ਉਹਨੂੰ ਮਹੀਨਾ ਹੋ ਗਿਆ ਪੂਰਾ।
ਅੱਛਾ ਠੀਕ, ਕਿਹੜੀ ਬਣੀ, ਕਿਹੜੀ ਆ, ਕਿਹੜੀ ਬਣੀ ਇਹਨਾਂ ਚ ਕਿਹੜੀ ਆ?
ਹਾਂਜੀ ਹਾਂਜੀ ਹਾਂਜੀ, ਉਹ ਪਰਲੀ ਬਣੀ ਭਾਜੀ।
ਡੱਬੀ ਆ।
ਹਾਂਜੀ ਹਾਂਜੀ,
ਲਓ ਜੀ, ਉਮਰ ਇਹਨਾਂ ਦੀ ਕਿੰਨੀ ਆ? ਮੂੰਹੋਂ ਦੰਦੀ ਚੈੱਕ ਕੀਤੀ ਆ?
ਆਹ ਦੋਂਦੀ ਆ।
ਦੋਂਦੀ ਪਿਓਰ ਦੋ ਦੇ ਬਰਾਬਰ ਕਰ ਗਈ ਆ।
ਹਾਂਜੀ, ਕਰ ਗਈ ਕਰਨ ਦੀ ਆ।
ਅੱਛਾ ਅੱਛਾ।
ਹਾਂਜੀ ਹਾਂਜੀ,
ਲਓ ਜੀ, ਦੋ ਦੇ ਬਰਾਬਰ ਕਰ ਗਈ ਇੱਕ। ਦੋਸਤੋ ਅਫਸਰੋਂ ਬੱਚੀਆਂ ਜਿਹੜੀਆਂ ਵੀਰ ਸੇਲ ਕਰਦਾ ਪਿਆ, ਆਹ ਦੋਂਦੀ ਬੱਚੀ ਆ ਤੇ ਨਸਲ ਬਰੀਡ ਦੇ ਵਿੱਚ ਪੂਰੀ ਆ, ਬੋਦੀ ਵਾਲੀ ਆ, ਛੋਟਾ ਕੰਨ, ਕੱਦ ਕਾਠ ਜਿਹੜਾ ਤੁਸੀਂ ਉਮਰ ਦੇ ਹਿਸਾਬ ਨਾਲ ਦੇਖ ਲਓ। ਅੱਗੋਂ ਮੇਰਾ ਵੀਰ ਕੋਈ ਕੇਅਰ ਕਰਨ ਵਾਲਾ, ਠੀਕ ਹੈ ਜੀ, ਲੈ ਜਾਂਦਾ ਤੇ ਘਰੇ ਕੋਈ ਸਾਂਭਣ ਵਾਲਾ, ਠੀਕ ਹੈ ਜੀ, ਤੇ ਤੁਸੀਂ ਚੰਗੀ ਕੇਅਰ ਕਰ ਲਓਗੇ ਤੇ ਆਪਦੇ ਹੱਥੀ ਇਹਨੂੰ ਹੀ ਏ ਆਈ ਕਰਵਾਈ ਆ, ਇਹਨੂੰ ਪਰਲੀ ਨੂੰ ਕਰਾਈ ਹੈ, ਠੀਕ ਹੈ ਜੀ।
ਨਹੀਂ ਨਹੀਂ, ਉਹ ਪਰਲੀ ਨੂੰ ਕਰਾਈ ਭਾਜੀ, ਪਰਲੀ ਨੂੰ ਕਰਾਈ ਆ।
ਲਓ ਜੀ, ਇਹ ਹੀਟ ਦੋਸਤੋ ਕੱਢ ਗਈ ਤੇ ਬਿਲਕੁਲ ਕਾਬਲ ਆ ਵੈਸੇ ਏ ਆਈ ਦੇ, ਤੇ ਥੋੜਾ ਬਹੁਤਾ ਕੋਈ ਵੀਰ ਅੱਗੇ ਕੇਅਰ ਕਰ ਲੂਗਾ ਮਹੀਨਾ ਖੰਡ ਲਿਜਾ ਕੇ, ਤੇ ਵਜਨ ਥੋੜਾ ਜਿਹਾ ਕੋਈ ਵੀਹ ਤੀਹ ਚਾਲੀ ਪੰਜਾਹ ਕਿਲੋ ਵਜਨ ਹੋਰ ਹੋ ਗਿਆ ਇਹਦਾ, ਏ ਆਈ ਦੇ ਬਿਲਕੁਲ ਕਾਬਲ ਆ, ਠੀਕ ਹੈ ਜੀ। ਤੇ ਥਣ ਥੁਣ ਵੈਸੇ ਚਾਰ ਹੀ, ਕਿਸੇ ਰਕਮ ਦੀ ਕੋਈ ਪੂੜ ਚਾਂਕ ਨਹੀਂ ਹੈਗੀ ਨਾਲ, ਚਾਰ ਹੀ ਥਣ ਆ, ਠੀਕ ਹੈ ਜੀ।
ਆਈ ਬੋਲੀ ਸੀ।
ਇਹਦੇ ਮਾੜੀ ਪੂਛ ਫੜੀ ਹੈ ਵੀਰੇ ਜੀ। ਲਓ ਜੀ, ਠੀਕ ਆ। ਸੋ ਪਿਓਰ ਜਿਹੜੀ ਦੋਂਦੀ ਦੋ ਦੰਦ ਵੱਛੀ ਆ। ਅੱਛਾ ਵੀਰੇ, ਉਹ ਜਿਹੜੀ ਇੱਕ ਮਹੀਨੇ ਦੀ ਬਣੀ ਆ, ਉਹ ਵੀ ਮੂੰਹ ਕੋਈ ਦੰਦੀ ਜੇ ਹੈਗੀ, ਦੋਂਦੀ ਚੌਗੀ ਆ ਕਿ ਕਿਵੇਂ?
ਹਾਂਜੀ, ਉਹ ਬਣੀ ਆ। ਉਹ ਨਹੀਂ ਚੌਗੀ ਭਾਜੀ, ਐਵੇਂ ਆਖੀ।
ਚਾਰ ਦੰਦ ਆ ਪਿਓਰ ਚੌਕ, ਛੇਕ ਦੇ ਕੰਨੀ ਦੇ ਖੜੇ ਦੰਦ, ਛੇ ਛੇਕ ਕੰਨੀ ਵਾਲੇ ਖੜੇ ਆ, ਦੁੱਧ ਦੰਦੀ ਆ, ਠੀਕ ਹੈ ਵੀ ਚਾਰ ਦੰਦ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਹਾਂ, ਝੂਠ ਮਾਰਨਾ ਨਹੀਂ ਭਾਜੀ, ਚੱਲਦਾ ਹੱਕ ਸੱਚ ਹੀ ਆ। ਹਾਂਜੀ ਹਾਂਜੀ ਹਾਂਜੀ, ਨਹੀਂ ਚੌਗੀ ਉਹ, ਇਹ ਦੋਂਦੀ ਆ। ਹਾਂਜੀ ਹਾਂਜੀ, ਦੋਵੇਂ ਲਈਆਂ ਫਾਰਮ ਚੋਂ ਹੀ ਆ।
ਲਓ ਵੀ ਭਰਾਵੋ, ਠੀਕ ਹੈ ਜੀ। ਸੋ ਵੈੜ
ਇਹਦੀ ਦੂਜਾ ਉਹ ਤਰ੍ਹਾਂ ਉਹਨਾਂ ਫੁੱਲ ਗਰੰਟੀ ਦਿੱਤੀ ਆ।
ਇਹਦੀ ਨਸਲ ਜਾਤ ਜ਼ਿਆਦੀ ਹੈ।
ਉਹ ਆਂਦੇ ਸਾਡੀ ਬੱਚੀ ਨਾ ਪੱਚੀ ਛੱਬੀ ਕਿਲੋ ਪਹਿਲੇ ਦਵੇ, ਸਾਡੀ ਘਰੇ ਬੰਝ।
ਹੂੰ ਬਿਲਕੁਲ ਬਿਲਕੁਲ। ਲਓ ਦੋਸਤੋ, ਇਹ ਵੈਸੇ ਫਾਰਮ ਵਾਲੀ ਵੈੜ ਆ, ਮੋਸਟਲੀ ਸਾਰੇ ਵੀਰ ਖਿਡਾਰੀ ਆ, ਬਾਕੀ ਜਿਨ੍ਹਾਂ ਦੇ ਫਾਰਮ ਚਾਹੇ ਸਮਾਲ ਚਾਹੇ ਲਾਰਜ ਫਾਰਮ ਆ, ਉਹਨਾਂ ਵੇਖ ਕੇ ਜੱਜਮੈਂਟ ਕਰ ਲੈਣੀ ਆ। ਸੋ ਵੈੜ ਜਿਹੜੀ ਇਹ ਵਿਕਾਊ ਅਫਸਰ ਵੈੜ ਆ। ਮੇਰਾ ਵੀਰ ਅੱਜ ਕੋਈ ਸੌਦਾ ਕਰਨਾ ਚਾਹੁੰਦਾ, ਤੁਸੀਂ ਤਾਲਮੇਲ ਬਿਠਾ ਲਿਓ। ਵੀਰੇ ਇਹ ਸਿੰਗਲ ਸਿੰਗਲ ਦਾ ਕੀ ਰੇਟ ਆ ਤੇ ਦੋਨਾਂ ਦਾ ਕੀ ਰੇਟ ਆ?
ਦੋਵਾਂ ਦਾ ਪੰਦਰਾਂ ਪੰਦਰਾਂ ਹਜ਼ਾਰ ਮੁੱਲ ਕਰਦਾ ਭਾਜੀ।
ਅੱਛਾ ਜੀ, ਤੇ ਦੋਵਾਂ ਦਾ ਪੰਦਰਾਂ ਪੰਦਰਾਂ, ਜੇ ਜੋੜਾ ਹੀ ਕੋਈ ਲੈ ਜੇ ਫਿਰ ਜੋੜਾ?
ਹਾਂਜੀ ਹਾਂਜੀ, ਜੋੜਾ ਮਾਨ ਤਾਨ ਕਰ ਦਾਂਗੇ ਫਿਰ ਹੋਰ।
ਮਾਨ ਤੇ ਤਾਣ ਕਿੰਨਾ ਕੁ?
ਹਾਂ, ਮਾਨ ਕਰ ਦਾਂਗੇ, ਕਰ ਦਾਂਗੇ।
ਅੱਛਾ ਜੀ, ਵੈਸੇ ਤੀਹ ਹਜ਼ਾਰ ਬਣਦਾ, ਇਕੱਠਾ ਕਿੰਨਾ ਦਾ ਮਾਰਦੀ ਹੈ ਸੌਦਾ ਜੇ ਕੋਈ ਮਾਰ ਲੇ?
ਹਾਂਜੀ, ਨਹੀਂ ਦੂਜਾ ਬਾਰਾਂ ਬਾਰਾਂ ਹਜ਼ਾਰ ਦੀਆਂ ਆਖਿਆ ਤੇ ਗਿਆਰਾਂ ਗਿਆਰਾਂ ਦੀਆਂ ਦੇ ਦਾਂਗੇ, ਬਾਈ ਦੀਆਂ ਬਣਦਾ ਜੋੜਾ।
ਆ ਬਾਈ ਦਾ ਯੈਸ ਨੋ।
ਹਾਂ, ਬਾਈ ਦਾ ਦੇ ਦਾਂਗੇ, ਬਣਦਾ ਚੌਵੀ ਦਾ ਤੇ ਬਾਈ ਦਾ ਦੇ ਦਾਂਗੇ।
ਠੀਕ ਹੈ ਜੀ। ਲਓ ਜੀ, ਬਣੀਆਂ ਥਣੀਆਂ ਵਹਿੜਾਂ ਨੇ।
ਇੱਧਰ ਥਾਣੇ ਦਾ ਵੱਛੀ ਦਾ ਪੂਰਾ ਇੱਧਰ ਵੇਖਿਓ, ਆ ਵੀ ਥਾਣ ਪੂਰਾ ਇੱਧਰ
ਬਾਕੀ ਮੇਰੇ ਵੀਰ ਸਾਰੇ ਵੀਰ ਜਾਣਦੇ ਆ ਵੀ ਅੱਜ ਵਹਿੜਾਂ ਦਾ ਜਿਹੜਾ ਮੁੱਲ ਵੀ ਬਿਲਕੁਲ ਮੱਝਾਂ ਦੇ ਬਰਾਬਰ ਹੀ ਹੋਇਆ ਪਿਆ, ਠੀਕ ਹੈ ਜੀ। ਤੇ ਤਕਰੀਬਨ ਜੇ ਲੱਖ ਦੀ ਆਪਾਂ ਕੋਈ ਚੰਗੀ ਮੱਝ ਲੈਣੀ ਹੈ ਤੇ ਲੱਖ ਦੀ ਗਾਂ ਆਉਂਦੀ ਕੋਈ ਵੀਹ ਪੱਚੀ ਪੱਚੀ ਪਲੱਸ ਵਾਲੀ।
ਹੋ
ਤੇ ਬਾਕੀ ਚੰਗੀਆਂ ਵਹਿੜਾਂ ਨੇ, ਮਾਮੂ ਵਾਲੇ ਪੱਖ ਤੋਂ ਵੀ ਦੱਸ ਰਿਹਾ ਹੀਰਾ ਵੀ ਚੰਗੀਆਂ ਨੇ।
ਦੇਣ ਭਾਜੀ ਤਾਂ ਲੱਗੇ ਆ ਡੰਗਰ ਦੱਸਾਂ ਬਰਾਂਡੇ ਕਈ ਵਾਰ ਜ਼ਿਆਦੇ ਹੋ ਜਾਂਦੇ ਆ ਤੇ ਤਾਂ ਦੇਣ ਲੱਗੇ, ਉਤਰਾ ਵੈੜਾਂ ਨਹੀਂ ਦੇਣ ਨੂੰ ਜੀ ਕਰਦਾ, ਆਪ ਖਰੀਦੀਆਂ ਪਾਲੀਆਂ ਵੈੜਾਂ ਸ਼ੈੱਡ ਚ ਲੱਗੇ।
ਆਹ ਆਹ ਤੁਹਾਡਾ ਇਰਾਦਾ ਸੀ ਵੀ ਚਲੋ ਗਾਂ ਗੱਬਣ ਗੁੱਬਣ ਕਰਾ ਕੇ ਪਹਿਲਣਾ ਵੇਚਾਂਗੇ ਗਾਂ ਤਿਆਰੀ ਵਾਲੀਆਂ।
ਹਾਂ, ਅੱਗੇ ਵੇਚੀਆਂ ਦੋ ਵੈੜਾਂ ਗੱਬਣਾ ਤਿਆਰ ਕਰਕੇ ਤੇ ਬਾਅਦ ਚ ਡੰਗਰ ਵੱਧ ਜਾਂਦੇ ਸਾਡੇ ਤੋਂ ਤੇ ਫਿਰ ਧੁੱਪ ਛਾਂ ਦਾ ਫਿਰ ਬਾਹਰੇ ਬੰਨਣੀਆਂ ਪੈਂਦੀਆਂ ਕਈ ਵਾਰ, ਤਾਂ ਦੇਣ ਦੇ।
ਠੀਕ ਹੈ ਜੀ, ਠੀਕ ਹੈ ਜੀ, ਚਲੋ ਜੀ। ਤਾਂ ਦੋਸਤੋ ਵੈਸੇ ਵਪਾਰ ਦਾ ਕੰਮ ਆ ਤੇ ਪਸ਼ੂ ਦੁਧਾਰੂ ਹੀ ਆਉਂਦੇ ਆ, ਠੀਕ ਹੈ ਜੀ। ਜ਼ਿਆਦਾ ਲੌਂਗ ਟਾਈਮ ਜਿਹੜਾ ਪਸ਼ੂ ਖੜਨ ਵਾਲਾ ਉਹ ਵਪਾਰੀ ਵੀਰ ਨੂੰ ਵੀ ਹੁੰਦਾ ਵੀ ਚਲੋ ਜ਼ਿਆਦਾ।
ਉਹ ਤਰ੍ਹਾਂ ਫਾਰਮ 'ਚ ਕਿਹੜੇ ਬੰਦੇ ਤੋਂ ਲਈ ਅਸੀਂ ਵੱਛੀ, ਉਹਨੇ ਇਹ ਗੱਲ ਕਹੀ, ਕਹਿੰਦਾ ਪਚਾਸੀ ਹਜ਼ਾਰ ਦੀ ਮੈਨੂੰ ਦੇ ਦਿਓ, ਕਿਦਣ ਤਿਆਰ ਹੋਊਗੀ, ਵੀਹ ਦਿਨ ਰਹਿ ਜਾਣਗੇ ਕੱਚੀ ਦੇ।
ਹਾਂਜੀ, ਅੱਛਾ ਜੀ, ਅੱਛਾ ਅੱਛਾ, ਮੈਂ ਕਿਹਾ ਹੁਣ ਤਾਂ ਸੱਚ ਗਿਆਰਾਂ ਬਾਰਾਂ ਹਜ਼ਾਰ ਦੀ ਆ, ਤਾਂ ਹੁਣ ਕਿਤੇ ਪਚਾਸੀ ਹਜ਼ਾਰ ਦੀ ਦੇ ਦੇ।
ਆਹੋ, ਉਹ ਆਂਦਾ ਦੇ ਦਿਓ, ਉਹਨੇ ਗੱਲ ਇਹ ਕੀਤੀ ਸਾਡੇ ਨਾਲ।
ਠੀਕ ਆ, ਵੀ ਪੂਰੀ ਤਿਆਰ ਹੋਈ ਗੱਭਣ ਜਦੋਂ ਹੋਈ ਸੂਣ ਦੇ ਨੇੜ ਹੋ ਗਿਆ ਕੰਮ।
ਹਾਂਜੀ ਹਾਂਜੀ, ਆਂਦਾ ਹਾਂ ਹਾਂ ਦਸ ਵੀਹ ਦਿਨ ਰਹਿ ਜਾਣਗੇ ਤੇ ਮੈਨੂੰ ਆਂਦਾ ਦੇ ਦਿਓ ਭਾਵੇਂ।
ਹਾਂ ਨਹੀਂ ਨਹੀਂ, ਇਹ ਇਹ ਤਾਂ ਪੂਰੀ ਕੁਆਲਿਟੀ ਵਾਲੀ ਆ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਇਹ ਪੂਰੀ ਨਸਲ ਬਰੀਡ ਜਿਹੜੇ ਦੋਸਤਾਂ ਵੀਰਾਂ ਨੂੰ ਪਤਾ ਹੀ ਹੈ, ਠੀਕ ਹੈ ਜੀ, ਉਹਨਾਂ ਨੂੰ ਸਮਝ ਆ ਹੀ ਜਾਣੀ ਆ। ਤੇ ਬਾਕੀ ਦੋਵਾਂ ਦਾ ਜਿਹੜਾ ਤੁਸੀਂ ਸੌਦਾ ਮਾਰ ਲਿਓ, ਬਾਈ ਹਜ਼ਾਰ ਦੀਆਂ ਤੁਹਾਨੂੰ ਵੀਰ ਹੀਰਾਂ ਦਾ ਵੀ ਦੇ ਦਾਂਗੇ। ਵੀਰੇ ਇਹ ਨਗ ਨੇ ਅੱਜ ਆਪਣੇ ਕੋਲ ਟੋਟਲ ਭਰਾ।
ਹਾਂਜੀ ਹਾਂਜੀ,
ਪਸ਼ੂ ਦੋਸਤੋ ਵੱਡੇ ਆਪਾਂ ਤੁਹਾਨੂੰ ਚਾਰ ਦਿਖਾਤੇ ਆ, ਜਿਨ੍ਹਾਂ ਚੋਂ ਇੱਕ ਗੱਭਣ ਤਿਆਰੀ ਵਾਲੀ ਵਹਿੜ ਤੇ ਤਿੰਨ ਸੂਈਆਂ ਸਵਾਈਆਂ ਨੇ।
ਮੁੱਲ ਆਪਾਂ ਜਾਇਜ਼ ਰੱਖੇ ਭਾਜੀ, ਮੁੱਲ ਵਿਕਣੇ ਜਾਇਜ਼ ਆ।
ਹਾਂ ਬਿਲਕੁਲ ਵਾਜਬ ਜਾਇਜ਼ ਰੇਟ।
ਹਾਂਜੀ ਹਾਂਜੀ
ਵੀਰੇ ਇੱਕ ਨੰਬਰ ਕਰ ਦਈਏ ਸਾਂਝੇ ਆਪਣੇ ਭਰਾ।
ਹਾਂਜੀ, ਪਚਾਨਵੇਂ ਜ਼ੀਰੋ ਤੇਰਾਂ ਚੁਤਾਲੀ ਇੱਕ ਤੇਰਾਂ।
ਹਾਂਜੀ ਠੀਕ ਹੈ ਜੀ, ਇੱਕੋ ਨੰਬਰ ਚੱਲਦਾ ਨਾ?
ਹਾਂਜੀ, ਇੱਕ ਹੀ ਚੱਲਦਾ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਇਹ ਨੰਬਰ ਹੀਰੇ ਦੇ ਬਿਲਕੁਲ ਸਕਰੀਨ ਦੇ ਉੱਪਰ ਚੱਲਣ ਡਏ ਆ, ਸੋ ਨੰਬਰਾਂ ਤੇ ਕਾਲ ਕਰ ਲਿਓ, ਠੀਕ ਹੈ ਜੀ। ਵਿਜ਼ਿਟ ਪਿੰਡ ਮੂਸੇ ਕਰਨੀ ਆ, ਗੱਗੋ ਬੂਹੇ ਦੇ ਬਿਲਕੁਲ ਨੇੜੇ ਪਿੰਡ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਜੀ।